ਅੱਜ ਇੱਥੇ ਸਾਨੂੰ ਬਾਰ-ਬਾਰ ਕੰਪਲੇਂਟਸ ਮਿਲ ਰਹੀਆਂ ਫਿਰ ਪਾਣੀ ਜਿਹੜਾ ਜਦੋਂ ਅਸੀਂ ਪਾਣੀ ਨੂੰ ਟੱਚ ਕੀਤਾ ਇੰਟਰਵਿਊਜ਼ ਕੀਤੀਆਂ ਮੀਡੀਆ ਤੇ ਪਾਣੀ ਜਿਹੜਾ ਮਿਆਰੀ ਨਹੀਂ ਮਿਲ ਰਿਹਾ ਸੁੱਕੀ ਵੇਅਰ ਹੋਏ ਆ ਲੋਕਾਂ ਨੇ ਜਦੋਂ ਸਾਡੀ ਟਾਂਡੇ ਪਾਣੀ ਡਿਸਟਰੋਏ ਕਰਾ ਦਾ ਦੇਖਿਆ ਤੇ ਲੋਕਾਂ ਨੇ ਫਿਰ ਸਾਡਾ ਸਾਨੂੰ ਕਿਹਾ ਜੀ ਇੱਥੇ ਵੀ ਵਿਕਦਾ ਇੱਥੇ ਵੀ ਵਿਕਦਾ ਲੋਕੀ ਫਿਰ ਅਲਰਟ ਹੋ ਗਏ ਅਰੋਜ ਪਾਣੀ ਚ ਐਸਐਚ ਪਾਣੀ ਚ ਗਲਾਸ ਵਿੱਚ ਪਲਾਸਟਿਕ ਦਾ ਪੀਸ ਨਿਕਲਿਆ ਇੱਡਾ ਜੋ ਜਾ ਕੇ ਪਲਾਸਟਿਕ ਦਾ ਪੀਸ ਨਿਕਲ ਸਕਦਾ ਤੇ ਬੈਕਟੀਰੀਆ ਵਾਇਰਸ ਦਾ ਤਾਂ ਪਤਾ ਹੀ ਨਹੀਂ ਕਿੰਨੇ ਹੋਣੇ ਮੈਂ ਡਾਕਟਰ ਲਖੀਰ ਸਿੰਘ ਜ਼ਿਲ੍ਹਾ ਸਿਹਤ ਅਫਸਰ ਫੂਡ ਸੇਫਟੀ ਡੀਓ ਫੂਡ ਸੇਫਟੀ ਮੇਰੇ ਨਾਲ ਫੂਡ ਸੇਫਟੀ ਟੀਮ ਦੇ ਮੈਂਬਰ ਹੋਰ ਸਾਰੇ ਮਨੀਸ਼ ਸ਼ੋਡੀ ਜੀ ਆ ਅੱਜ ਇੱਥੇ ਸਾਨੂੰ ਬਾਰ ਬਾਰੇ ਕੰਪਲੇਂਟਸ ਮਿਲ ਰਹੀਆਂ ਪੇ ਪਾਣੀ ਜਿਹੜਾ ਜਦੋਂ ਅਸੀਂ ਪਾਣੀ ਨੂੰ ਟੱਚ ਕੀਤਾ ਇੰਟਰਵਿਊਜ਼ ਕੀਤੀਆਂ ਮੀਡੀਆ ਤੇ ਪਾਣੀ ਜਿਹੜਾ ਮਿਆਰੀ ਨਹੀਂ ਮਿਲ ਰਿਹਾ ਪਾਣੀ ਐਡਾਂ ਦਾ ਵੀ ਵਿਕ ਰਿਹਾ ਜਿਹੜਾ ਤੁਹਾਨੂੰ ਮੈਂ ਹੁਣ ਤੋਂ ਹੀ ਜਾਉਂਗੇ ਕਿਤੇ ਤੁਸੀਂ ਧਿਆਨ ਦੇਣਾ ਸਾਰਿਆਂ ਨੇ ਕਿਉਂਕਿ ਸਾਡੀ ਜਿਹੜੀ ਇਹ ਜਿਹੜੀ ਕੈਂਪੇਨ ਹੈ ਸਾਡੀ ਜਿਹੜੀ ਇਹ ਸੈਂਪਲਿੰਗ ਨੂੰ ਆ ਫੂਡ ਸੇਫਟੀ ਦੀ ਹੈ ਸਾਡਾ ਇਹ ਪਰਪਸ ਆ ਕਿ ਲੋਕੀ ਵੀ ਅਵੇਅਰ ਹੋਣ ਲੋਕੀ ਅਵੇਅਰ ਹੋਏ ਆ ਲੋਕਾਂ ਨੇ ਜਦੋਂ ਸਾਡੀ ਟਾਂਡੇ ਪਾਣੀ ਡਿਸਟਰੋਏ ਕਰਾ ਦਾ ਦੇਖਿਆ ਤੇ ਲੋਕਾਂ ਨੇ ਫਿਰ ਸਾਡਾ ਸਾਨੂੰ ਕਿਹਾ ਜੀ ਇੱਥੇ ਵੀ ਵੇਕਦਾ ਇੱਥੇ ਵੀ ਵੇਕਦਾ ਲੋਕੀ ਮੇ ਅਲਰਟ ਹੋ ਗਏ ਜਦੋਂ ਉਹਨਾਂ ਨੇ ਕਿਹਾ ਇੱਥੇ ਵੀ ਵੇਕਦਾ ਅਸੀਂ ਗੁਪਤਾ ਏਜੰਸੀ ਤੇ ਵੀ ਆ ਗਏ ਆ ਬਿਲਕੁਲ ਆ ਬਹਾਦਰਪੁਰ ਚੌਂਕ ਦੇ ਨਾਲ ਹੀ ਹੈ ਹੁਸ਼ਾਰਪੁਰ ਤੇ ਅਸੀਂ ਦੇਖਿਆ ਪਾਣੀ ਇੱਥੇ ਵਿਕ ਰਿਹਾ ਮਤਲਬ ਕਹਿਣ ਦਾ ਭੀ ਔਰ ਹੈਰਾਨੀ ਦੀ ਗੱਲ ਹੈ ਵੀ ਮੈਂ 3 ਸਾਲ ਪਹਿਲਾਂ ਵੀ ਪਾਣੀ ਕਿਸੇ ਨੂੰ ਡੋਨੇਟ ਕੀਤਾ ਸੀ ਪੁਲਿਸ ਲਾਈਨ ਹਸਪੀਟਲ 'ਚ ਜਦੋਂ ਕਰੋਨਾ ਦੀ ਵੈਕਸੀਨ ਲੱਗਦੀ ਸੀ ਔਰ ਉਹ ਪਾਣੀ 'ਚ ਇਸੇ ੱਚ ਪਾਣੀ 'ਚ ਗਲਾਸ ਵਿੱਚ ਪਲਾਸਟਿਕ ਦਾ ਪੀਸ ਨਿਕਲਿਆ ਇੱਡਾ ਕਿ ਜੇ ਆਕੇ ਪਲਾਸਟਿਕ ਦਾ ਪੀਸ ਨਿਕਲ ਸਕਦਾ ਤਾਂ ਬੈਕਟੀਰੀਆ ਵਾਇਰਸ ਦਾ ਤਾਂ ਪਤਾ ਹੀ ਨਹੀਂ ਕਿੰਨੇ ਹੋਣੇ ਸਾਡੀ ਨੇਕਡ ਆਈ ਨੰਗੀ ਅੱਖ ਨਾਲ ਦੇਖਣ ਵਾਲੀ ਚੀਜ਼ ਨਹੀਂ ਉਹਨੂੰ ਦੇਖਦੀ ਜਿਹੜਾ ਪੈਕਿੰਗ ਕਰ ਰਿਹਾ ਸੋ ਮੈਂ ਇਹ ਕਹਿਣਾ ਵੀ ਉਦੋਂ ਵੀ ਉਹਨਾਂ ਨਾਲ ਮੇਰੀ ਫੋਨ 'ਤੇ ਗੱਲ ਹੋਈ ਆ ਔਰ ਇਹਨਾਂ ਨੇ ਮੰਨ ਉਦੋਂ ਵੀ ਕਿਹਾ ਸੀ ਪਰ ਮਤਲਬ ਸਿਰਫ ਇਹ ਹੈ ਵੀ ਜਦੋਂ ਕਿਸੇ ਨੂੰ ਕੁਝ ਦੱਸ ਦੀਦਾ ਤਾਂ ਉਹਦੇ ਸੁਧਾਰ ਆਉਣਾ ਚਾਹੀਦਾ ਇੰਪਰੂਵਮੈਂਟ ਹੋਣੀ ਚਾਹੀਦੀ ਆ ਜਿਹੜਾ ਮਾਲ ਤੁਹਾਨੂੰ ਫਸਾ ਸਕਦਾ ਜਿਹੜੀ ਚੀਜ਼ ਤੁਹਾਨੂੰ ਫਸਾ ਸਕਦੀ ਆ ਉਹ ਨਾ ਖਰੀਦੋ ਸਭੋਂ ਜਿਹੜਾ ਪੈਕਿੰਗ ਕਰਦਾ ਉਹਨੂੰ ਕੋ ਯਾਰ ਆਪਣਾ ਕੰਪਲੀਟ ਐਡਰੈਸ ਦੇ ਦਿਓ ਸਰ ਤੁਸੀਂ ਗਾਹ ਨੂੰ ਕਿਉਂ ਨਹੀਂ ਕਹਿੰਦੇ ਵੀ ਗਾਹ ਕੀ ਪਾਣੀ ਦੇਖ ਕੇ ਲਵੋ ਜੇ ਪਾਣੀ ਮੜਨ ਦੇ ਨਾ ਖਿਜਣੇ ਨਾ ਪਾਣੀ ਆਪੇ ਬੰਦ ਹੋ ਜਾ ਉਹ ਯਾਰ ਦੋ ਤਾਰੀ ਅਪਰੋਚ ਆ ਸਾਡੀ ਦੋਨਾਂ ਐਂਗਲ ਤੇ ਬਾਈ ਲੈਟਰਲੀ ਆ ਵੇਚਣ ਵਾਲੇ ਨੂੰ ਵੀ ਕਹਿੰਨੇ ਆ ਬੇਨਾ ਵਿੱਚ ਜੇ ਉਹਨੇ ਰੱਖ ਹੀ ਲਿਆ ਮੰਨ ਲਿਆ ਕਿ ਉਹ ਠੀਠ ਹੈ ਜਿੱਦੀ ਅੱਜ ਦਾ ਇਹ ਵੀ ਠੀਠ ਹੈ ਤੇ ਉਹ ਉਹ ਸਾਲਤ ਚਹੀਂ ਕਿੰਨਾ ਫਿਰ ਗਾਹ ਕਾ ਵੇਅਰ ਹੋ ਜਾਏ ਕਸਟਮਰ ਹੀ ਨਾ ਖਰੀਦੇ ਕਹਿੰਦੇ ਮੈਂ ਨਹੀਂ ਚੱਕਣਾ ਔਰ ਮੈਂ ਬਾਰ ਬਾਰ ਇੱਕ ਗੱਲ ਕਹਿਣਾ ਜਿਹੜੇ ਕੈਟਰਿੰਗ ਵਾਲੇ ਹੋਏ ਪਾਣੀ ਜ਼ਿਆਦਾ ਵਰਤਦੇ ਲੈ ਜਾਂਦੇ ਕੋਈ ਨਿੱਜੀ ਘਰ ਚ ਪਾਣੀ ਨਹੀਂ ਲੈ ਜਾਂਦਾ ਕੈਟਰਿੰਗ ਵਾਲੇ ਲੈ ਜਾਂਦੇ ਆ ਸਿਰ ਮਸਲਾ ਸਿਰਫ ਰੁਪਏ ਦੋ ਰੁਪਏ ਸਸਤੇ ਮਹਿੰਗੇ ਦਾ ਹੋਰ ਕੋਈ ਮਸਲਾ ਨਹੀਂ ਇੱਥੇ ਹੈਗਾ ਪਰ ਇਹਦੇ ਵਿੱਚ ਜਾਨਾ ਨਾ ਖਲਵਾੜ ਹੋ ਸਕਦਾ ਕਦੀ ਕਾਰਵਾਈ ਕੀ ਭਾਈ ਕਾਰਵਾਈ ਕਾਰਵਾਈ ਦੇਖੋ ਜੋ ਮੇਰੀ ਰਿਡਕਸ਼ਨ ਚਾ ਜੋ ਮੇਰਾ ਪ੍ਰੋਟੋਕੋਲ ਆ ਉਦੇ ਮੁਤਾਬਕ ਮੈਂ ਸੈਂਪਲ ਲੈ ਲੈ ਲੇ ਲੀਗਲ ਸੈਂਪਲ ਲੈ ਮੈਂ ਔਰ ਲੀਗਲ ਸੈਂਪਲ ਭਰ ਲਏ ਆ ਕਿਉਂਕਿ ਕੋਈ ਰਿਸਪਾਂਸਿਬਲ ਨਹੀਂ ਔਰ ਲੀਗਲ ਸੈਂਪਲ ਮੈਂ ਭੇਜ ਦੇਣੇ ਨੇ ਫੂਡ ਐਂਡ ਡਰੱਗ ਜਿਹੜਾ ਮਾੜਾ ਪਾਣੀ ਡੋਟਾ ਉਹਨਾਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੋ ਜਾਂਦੀਆਂ ਆਮ ਲੋਕਾਂ ਨੂੰ ਦੇਖੋ ਯਾਰ ਪਾਣੀ ਬਾਰੇ ਕੁਝ ਨਹੀਂ ਪਾਣੀ ਸੈਂਪਲ ਪਾਸ ਵੀ ਆ ਸਕਦਾ ਇਹ ਕੋਈ ਜ਼ਰੂਰੀ ਨਹੀਂ ਹੈਗਾ ਹੋ ਸਕਦਾ ਪਾਣੀ ਸਾਫ਼ ਨਹੀਂ ਇਹ ਮੰਨ ਲਓ ਫੇਰ ਲੈ ਕੇ ਪਾਣੀ ਪੀਣੇ ਬਾਲੀ ਚਲ ਪਰ ਪਾਣੀ ਸਾਫ਼ ਸੈਂਪਲ ਪਾਸ ਆ ਜਾਣਾ ਪਰ ਆ ਪੈਕਿੰਗ ਕਰਕੇ ਇਹਨਾਂ ਨੇ ਫੇਰ ਇਹਦਾ ਫਸ ਜਾਣਾ ਇਹਦੇ ਕਰਕੇ ਦਾ ਸੈਂਪਲ ਫੇਲ ਆ ਜਾਣਾ ਦੇਖ ਲਿਓ। ਨਹੀਂ ਬਿਮਾਰੀ ਵੀ ਤਾਂ ਲੋਕਾਂ ਨੂੰ ਲੱਗੂਗੀ। ਬਿਮਾਰੀਆਂ ਬਹੁਤ ਲੱਗ ਸਕਦੀਆਂ। ਪਾਣੀ ਦੇ ਵਾਟਰ ਬੋਰਨ ਡਿਜ਼ੀਜ਼ ਜਿੰਨੀਆਂ ਹੈਪਾਟਾਈਟਸ, ਜਾਂਡਸ ਜਿੰਨੀਆਂ ਕਾਲਾ ਪੀਲਿਆ ਸਭ ਜਿੱਦਾਂ ਇਹ ਸਾਰੀਆਂ ਬਿਮਾਰੀਆਂ ਐ ਡਾਇਰੀਆ, ਦਸਤ ਸਾਰੇ ਬੱਚਿਆਂ ਨੂੰ ਟਟੀਆਂ ਲੱਗ ਜਾਂਦੇ ਦਸਤ ਲੱਗ ਜਾਂਦੇ ਆ। ਉਹ ਡੀਹਾਈਡਰੇਸ਼ਨ ਹੋ ਜਾਂਦੀ ਆ। ਦਾਖਲ ਕਰਾਉਂਦੇ ਆ ਪਾਣੀ ਮੁੱਕ ਜਾਂਦਾ। ਇਹ ਵਾਟਰ ਬੋਰਨ ਡਿਜ਼ੀਜ਼ ਬਹੁਤ ਜ਼ਿਆਦਾ ਆ। ਵਾਟਰ ਦੀ ਜੰਮ ਪੈਦਾ ਹੋਣ ਵਾਲੀਆਂ। ਸੋ ਪਾਣੀ ਤਾਂ ਦੇਖੋ ਮੋਰਓਵਰ ਹਰ ਚੀਜ਼ ਜਿਨ੍ਹਾਂ ਨੇ ਪਾਣੀ ਪਾਉਣਾ ਹੀ ਹੁੰਦਾ ਪਾਣੀ ਤਾਂ ਵੈਸੇ ਹੀ ਬੜਾ ਪਤਾ ਨਹੀਂ ਕਿਉਂ ਯਾਰ ਇਹਨਾਂ ਗੱਲਾਂ ਨਾਲ ਧਿਆਨ ਨਹੀਂ ਦਿੰਦੇ ਮੈਂ ਹੈਰਾਨ ਆ ਇਹ ਬੜਾ ਸੀਰੀਅਸ ਮੁੱਦਾ ਆ ਕਿੱਡੀ ਕ ਗੱਲ ਆ ਮੈਨੂੰ ਨਹੀਂ ਲੱਗਦਾ ਮੇਰੇ ਭਰਾਜੀ ਨੂੰ ਗੁਪਤਾ ਜੀ ਨੂੰ ਕੋਈ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੋ ਇੰਨਾ ਪਾਣੀ ਵੇਚ ਕੇ ਕਿੰਨਾ ਕੁ ਫਾਇਦਾ ਮੈਂ ਨਹੀਂ ਸਮਝਦਾ ਪਰ ਬਹੁਤ ਜ਼ਿਆਦਾ ਇਹਨਾਂ ਨੂੰ ਕੋਈ ਪ੍ਰੋਫਿਟ ਹੁੰਦਾ ਹੋ ਬੰਦ ਕਰ ਦੇ ਤਾਂ 3 ਸਾਲ ਪਹਿਲਾਂ ਵੀ ਤਾਂ ਮੈਂ ਕਿਹਾ ਹੀ ਸੀ ਹੁਣ ਭਾਵੇਂ ਮੈਨੂੰ ਕੋਈ ਮਾੜਾ ਚੰਗਾ ਕਦੇ ਵੀ ਡਾਕਟਰ ਸਾਹਿਬ ਕਿਉਂਕਿ ਇਹਨਾਂ ਨਾਲ ਵੀ ਮੇਰੇ ਵੀ ਦੋਸਤ ਆ ਇਹ ਮਿੱਤਰ ਆ ਜਿਹੜੇ ਦੁਕਾਨ ਤੇ ਮੈਂ ਖੜਾ ਗੁਪਤਾ ਜੀ ਮੇਰਾ ਵੀ ਸ਼ਹਿਰਦਾਰੀ ਆ ਮੇਰਾ ਵੀ ਪਿਆਰ ਆ ਪਰ ਮੈਂ ਪਾਣੀ ਨਹੀਂ ਵੇਚਣ ਦੇ ਮੈਂ ਲਾਈਨ ਪੜੇ ਸੀ ਨਾਦਾਨਗੀ ਥੋੜਾ ਜਿਨੂੰ 3 ਸਾਲ ਪਹਿਲਾਂ ਕਈ ਪਲਾਸਟਿਕ ਦਾ ਪੀਸ ਨਿਕਲਿਆ ਚਲੋਣੀ ਥੋੜੀ ਮਰਦੀ ਵਾਲੇ ਘੜੇ ਵਾਲੇ ਸਰਕਾਰੀ ਵਾਲੀ ਮੱਧੇ ਮੈਂ ਕਹਾਂ ਯਾਰ ਤੁਸੀਂ ਨਾ ਬਹੁਤ ਪਾਣੀ ਬੰਦ ਬੰਦ ਹੋ ਗਿਆ ਜੀ ਪਿੱਛੇ ਦੇ ਤਾਂ ਕਦੀ ਆਇਆ ਹੀ ਨਹੀਂ ਭਾਈ ਸਾਹਿਬ ਮੈਂ ਤੁਹਾਨੂੰ ਬਹੁਤ ਜ਼ੋਰ ਦੇ ਕੇ ਕਹਾਂ ਸੀ ਪਾਣੀ ਦੀ ਸਪਾਰਸ਼ ਕਰਦੇ ਹੋ ਤਾਂ ਜਿਹੜੇ ਨਾ ਉਹ ਨਿਕਲਦੇ ਆਂ ਆਹ ਸੁਣੋ ਭਾਈ ਜੀ ਇਹਨਾਂ ਦਾ ਵੀ ਫਾਲਾਨ ਸ਼ੋਰ ਕਰੂਗਾ ਸੇ ਜੇ ਇਹਨਾਂ ਨਾਲ ਹੋ ਜਾਣਾ ਉਹ ਛੁੱਟ ਨਹੀਂ ਜਾਂਦਾ ਇੱਥੇ ਪਾਣੀ ਮੈਂ ਜੇਦੀ ਗੱਲ ਕਰਦਾ ਜੀ ਚੈਪਟਰ ক্লোਜ਼ ਆ ਜੇ

ਕੋਈ ਵੀ ਆਏ ਪਾਣੀ ਆ ਕਿਥੋਂ ਰਿਹਾ ਹੈ ਕੌਣ ਦੇ ਰਿਹਾ ਤੁਹਾਨੂੰ ਇੱਕ ਮਿੰਟ ਰੁਕੋ ਸਹੀ ਸਪਲਾਈ ਦਿੰਦੇ ਆ ਨਹੀਂ ਕੌਣ ਸਪਲਾਈ ਦਿੰਦਾ ਜਦੋਂ ਉੱਥੇ ਕੋਈ ਮੈਨੂਫੈਕਚਰਿੰਗ ਡੇਟ ਹੈ ਨਹੀਂ ਕੁਝ ਵੀ ਨਹੀਂ ਕਿੱਦਾਂ ਸਪਲਾਈ ਦਿੰਦੇ ਹੋ ਤੁਹਾਨੂੰ ਸਪਲਾਈ ਦਿੰਦੇ ਉਹਨਾਂ ਕੋਲ ਨੋਟਿਸ ਲਿਖਾਈਦਾ ਵਾ ਕੱਲ ਤੁਸੀਂ ਕਿੱਦਾਂ ਵੇਚ ਰਹੇ ਪਾਣੀ ਮਤਲਬ ਜੇ ਤੇ ਐਕਸਪਾਇਰੀ ਡੇਟ ਹੈ ਨਹੀਂ ਕੁਝ ਵੀ ਨਹੀਂ ਕਿਉਂ ਵੇਚਦੇ ਹੋ ਤੁਸੀਂ ਪਾਣੀ ਅੱਗੇ ਨੂੰ ਬੰਦ ਹਾਂਜੀ ਅੱਗੇ ਨੇ ਲਵਾਂਗੇ ਤਦ ਹੀ ਨਹੀਂ ਵਾਰੀ ਡੇਟ ਰੋਟੇਸ਼ਨ ਸੀ ਉਹਨਾਂ ਇਸ ਤੋਂ ਬਾਅਦ ਜਦੋਂ ਮਰਫੀ ਵਾਲੇ ਨੇ ਹੁਸ਼ਾਰਪੁਰ ਕਿਹਾ ਉਹਨੂੰ ਮੈਂ ਕਿਹਾ ਮੈਂ 2.5 ਸਾਲ ਪਹਿਲਾਂ ਤੈਨੂੰ ਕ ਕਿਉਂ ਨਹੀਂ ਕੱਢੀ ਅੰਗ ਉਹ ਚੁੱਕੀ ਸੀ ਪਰ ਮੈਂ ਰਿਐਲਿਟੀ 'ਚ ਕਹਿੰਦਾ ਮੈਂ ਹੱਥ ਤੇ ਉਹ ਤੁਹਾਨੂੰ ਲੱਗਦਾ ਸੀ ਵੀ ਆਉਣਾ ਹੀ ਨਹੀਂ ਕਦੀ ਇਹਨਾਂ ਨੇ ਤੇ ਫੋਟੋਸ ਵੀ ਨਹੀਂ ਨਹੀਂ ਆ ਇਦਾਂ ਐਸ ਰੂਪ ਚ ਆਉਣੇ ਉਹ ਬੰਦੇ ਨੂੰ ਟਿੰਗ ਲਾਓ ਉਹਨੂੰ ਪੁੱਛੋ ਬਿਲ ਦੇਣਾ ਸੀ ਉਹ ਖਤਮ ਹੋ ਗਿਆ ਸੀ ਪਰ ਪੁੱਤ ਜੀ ਟੈਨਸ਼ਨ ਇਹ ਹੈ ਨਾ ਕਿ ਇੱਥੇ ਮੈਂ 26 ਡੱਬੇ ਤਾਂ ਮੈਂ ਇੱਥੇ ਗਿਣ ਲਏ ਨੇ ਇੱਕ ਇਹਨੂੰ ਮਿਲਾ ਕੇ ਜੇ ਇੰਨਾ ਮਾਲ ਆਇਆ ਹੈ ਮਤਲਬ ਕਿ ਮਾਲ ਦਿੱਤਾ ਗਿਆ ਆਰਡਰ ਦਿੱਤਾ